ਅੱਛਾ, ਅੱਜ ਫਿਰ ਇੱਥੇ ਤੁਸੀਂ ਕੀ ਸਮਰਥਨ ਦੇਣ ਵਾਸਤੇ ਪਹੁੰਚੇ ਹੋ ਅੰਮ੍ਰਿਤਪਾਲ ਸਿੰਘ ਨੂੰ?
ਨਹੀਂ, ਸਮਰਥਨ ਅਸੀਂ ਜੀ 2 ਦਿਨ ਪਹਿਲਾਂ ਦੇ ਚੁੱਕੇ ਹਾਂ ਅਸੀਂ।
ਪਰ ਲੋਕਾਂ ਨੂੰ ਅਪੀਲ ਕਰ ਰਹੇ ਹੋ ਕਿ ਵੋਟ ਅੰਮ੍ਰਿਤਪਾਲ ਨੂੰ ਪਾਓ?
ਬਿਲਕੁਲ ਜੀ, ਅੰਮ੍ਰਿਤਪਾਲ ਤੇ ਬਹੁਤ ਲੀਡ ਨਾਲ ਜਿੱਤਣਗੇ।
ਅੱਛਾ, ਅੰਮ੍ਰਿਤਪਾਲ ਦੇ ਉੱਤੇ ਤਾਂ ਇਲਜ਼ਾਮ ਹੀ ਵੱਡੇ ਵੱਡੇ ਲਾਏ ਜਾ ਰਹੇ ਆ, ਸਰਕਾਰਾਂ ਕਹਿ ਰਹੀਆਂ ਨੇ, ਵਿਰੋਧੀ ਕਹਿ ਰਹੇ ਨੇ ਆਰਐਸਐਸ ਦਾ ਬੰਦਾ ਹੈ, ਤਾਂ ਕਹਿੰਦੇ ਪਲਾਂਟਡ ਬੰਦਾ ਹੈ ਤਾਂ।
ਜੇ ਤੁਹਾਨੂੰ ਅੰਮ੍ਰਿਤਪਾਲ ਇਹੋ ਜਿਹਾ ਲੱਗਦਾ ਏ ਤੇ ਤੁਸੀਂ ਇਹ ਵੇਖੋ ਕਿ ਸ਼ਾਮ ਦੇ ਟਾਈਮ, ਰਾਤ ਦੇ ਟਾਈਮ 8 ਵਜੇ ਤੋਂ ਬਾਅਦ ਆਪਾਂ ਪਰਿਵਾਰਾਂ ਦੇ ਨਾਲ ਸ਼ਹਿਰ ਦੇ ਵਿੱਚੋਂ ਲੰਘ ਸਕਦੇ ਹਾਂ, ਪਿੰਡਾਂ ਦੀ ਗੱਲ ਤੇ ਬੜੀ ਦੂਰ ਦੀ ਗੱਲ ਏ।
ਤਾਂ ਇਹ ਤੁਹਾਨੂੰ ਇਕੱਠ ਦੀਆਂ ਜਿਹੜੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਇੱਕ ਲੰਬਾ ਇਕੱਠ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਅੰਦਰ ਜਿਹੜਾ ਇਹ ਰੋਡ ਸ਼ੋਅ ਕੱਢਿਆ ਜਾ ਰਿਹਾ। ਤਾਂ ਕਾਫਲਾ ਦੇਖ ਲਓ ਕਿੱਥੋਂ ਕਾਫਲਾ ਸ਼ੁਰੂ ਹੁੰਦਾ, ਤਕਰੀਬਨ 2 ਕਿਲੋਮੀਟਰ ਤੱਕ ਜਿਹੜਾ ਪਿੱਛੇ ਜਿਹੜਾ ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਹੁੰਚੇ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਅੰਦਰ ਰੋਡ ਸ਼ੋਅ ਦੇ ਅੰਦਰ। ਅਕਸਰ ਜਿਹੜੀਆਂ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਜਦੋਂ ਚੋਣਾਂ ਲੜਦੀਆਂ ਸੀ ਤਾਂ ਉਹਨਾਂ ਦੇ ਪਿੱਛੇ ਜਿਹੜਾ ਇਹੀ ਲੋਕ ਹੁੰਦੇ ਸਨ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਝੰਡੇ ਹੁੰਦੇ ਸਨ, ਪਰ ਐਤਕੀ ਕਹਿੰਦੇ ਹਵਾ ਕੁਝ ਹੋਰ ਆ, ਐਤਕੀ ਸਮੀਕਰਨ ਕੁਝ ਹੋਰ ਹੋਣਗੇ, ਕਿਉਂਕਿ ਇਸ ਵਾਰ ਜਿਹੜੇ ਲੋਕ ਨੇ ਉਹ ਬਦਲ ਚੁੱਕੇ ਨੇ, ਲੋਕ ਜਾਗ ਚੁੱਕੇ ਨੇ ਅਤੇ ਲੋਕਾਂ ਨੇ ਇਸ ਵਾਰ ਕਿਸ ਨੂੰ ਆਪਣਾ ਉਮੀਦਵਾਰ ਚੁਣਨਾਗਾ, ਕਿਸ ਨੂੰ ਆਪਣਾ ਐਮਪੀ ਚੁਣਨਾਗਾ, ਇਹ ਤਾਂ 4 ਜੂਨ ਤੈਅ ਕਰੇਗੀ, 1 ਜੂਨ ਤੈਅ ਕਰੇਗੀ, ਜਦੋਂ ਲੋਕਾਂ ਨੇ ਵੋਟਾਂ ਪਾਉਣ ਜਾਣਾ, ਬਟਨ ਨੱਪਣਾਗਾ। ਪਰ ਜੋ ਇਹ ਇਕੱਠ ਨੇ ਇੱਥੋਂ ਜਿਹੜੇ ਅੰਦਾਜ਼ੇ ਲਗਾਏ ਜਾ ਸਕਦੇ ਨੇ ਕਿ ਇਸ ਵਾਰ ਹਲਕਾ ਖਡੂਰ ਸਾਹਿਬ ਦੇ ਅੰਦਰ ਜਿਹੜਾ ਇੱਕ ਵੱਡਾ ਇਤਿਹਾਸ ਸਿਰਜਿਆ ਜਾਵੇਗਾ, ਇੱਕ ਵੱਡਾ ਇਤਿਹਾਸ ਇੱਥੇ ਬਣ ਸਕਦਾਗਾ, ਕਿਉਂਕਿ ਇੱਥੇ ਲੋਕ ਜਿਹੜੇ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਇਕੱਠੇ ਹੋ ਰਹੇ ਨੇ, ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਦੇ ਰੋਡ ਸ਼ੋਅ ਦੇ ਅੰਦਰ ਜਿਹੜੇ ਇਕੱਠ ਨਜ਼ਰ ਆ ਰਹੇ ਨੇ, ਮੌਜੂਦ ਆ ਰਹੇ ਨੇ, ਤਾਂ ਗੱਲਬਾਤ ਕਰਾਂਗੇ ਬਾਈ ਹੋਰਾਂ ਦੇ ਨਾਲ। ਬਾਈ ਜੀ, ਅੰਮ੍ਰਿਤਪਾਲ ਸਿੰਘ ਦੇ ਰੋਡ ਸ਼ੋਅ ਦੇ ਵਿੱਚ ਆਏ ਹੋ ਤੁਸੀਂ, ਤੁਸੀਂ ਵੀ ਚੋਣ ਲੜ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੰਤ ਸਿੰਘ ਸੋਹਲ, ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ 2022 ਵਿੱਚ ਪਹਿਲਾਂ ਵੀ ਅਸੀਂ ਇਲੈਕਸ਼ਨ ਲੜ ਚੁੱਕੇ ਹਾਂ। ਅਸੀਂ ਜਦ ਵੀ ਇਲੈਕਸ਼ਨ ਲੜਦੇ, ਬਿਨਾਂ ਕਿਸੇ ਲਾਲਚ ਤੋਂ ਇਲੈਕਸ਼ਨ ਲੜਦੇ ਹਾਂ ਜੀ।
ਆਜ਼ਾਦ ਲੜਦੇ ਹੋ?
ਆਜ਼ਾਦ ਹੀ ਲੜਦੇ ਜੀ। ਸਾਡਾ ਮਿਸ਼ਨ ਵੀ ਚੱਲ ਰਿਹਾ ਹੈ, ਸਾਡਾ ਜ਼ਿਆਦਾਤਰ ਫੌਜੀ ਨੇ ਇਹਦੇ ਵਿੱਚ, Mission Azad Help Organisation registered Punjab, ਜਿਹਦੇ ਅਸੀਂ ਪੰਜਾਬ ਚੇਅਰਮੈਨ ਵੀ ਹਾਂ ਔਰ ਮੇਰੀ ਸਾਰੀ ਟੀਮ ਇੱਥੇ ਨਾਲ ਹੈ।
ਅੱਛਾ, ਅੱਜ ਫਿਰ ਇੱਥੇ ਤੁਸੀਂ ਕੀ ਸਮਰਥਨ ਦੇਣ ਵਾਸਤੇ ਪਹੁੰਚੇ ਹੋ ਅੰਮ੍ਰਿਤਪਾਲ ਸਿੰਘ ਨੂੰ?
ਨਹੀਂ, ਸਮਰਥਨ ਅਸੀਂ ਜੀ 2 ਦਿਨ ਪਹਿਲਾਂ ਦੇ ਚੁੱਕੇ ਹਾਂ ਅਸੀਂ। ਸਾਡਾ ਚੋਣ ਨਿਸ਼ਾਨ ਸਮੁੰਦਰੀ ਜਹਾਜ਼ ਸੀ, ਪਹਿਲਾਂ ਵੀ ਸਾਡਾ ਚੋਣ ਨਿਸ਼ਾਨ ਸਮੁੰਦਰੀ ਜਹਾਜ਼ ਸੀ ਤੇ ਹੁਣ ਵੀ ਸਾਡਾ ਚੋਣ ਨਿਸ਼ਾਨ ਸਮੁੰਦਰੀ ਜਹਾਜ਼ ਹੈ ਜੀ।
ਪਰ ਲੋਕਾਂ ਨੂੰ ਅਪੀਲ ਕਰ ਰਹੇ ਹੋ ਕਿ ਵੋਟ ਅੰਮ੍ਰਿਤਪਾਲ ਨੂੰ ਪਾਓ?
ਬਿਲਕੁਲ ਜੀ, ਅੰਮ੍ਰਿਤਪਾਲ ਤੇ ਬਹੁਤ ਲੀਡ ਨਾਲ ਜਿੱਤਣਗੇ। ਜਿਸ ਵਕਤ ਸਾਡਾ ਪਹਿਲਾਂ ਵੀ ਕਦੇ ਸਮਰਥਨ ਹੋਇਆ ਹੋਊਗਾ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਮਾਨ ਜੀ ਦੇ ਨਾਲ, ਉਹਨਾਂ ਨੂੰ ਵੀ ਸਮਰਥਨ ਕੀਤਾ ਸੀ ਤੇ ਬਿਨਾਂ ਕਿਸੇ ਲਾਲਚ ਤੋਂ ਕੀਤਾ ਸੀ, ਉਹ ਵੀ ਜਿੱਤੇ ਸੀ, ਚਾਹੇ ਉਹ ਥੋੜੀ ਵੋਟ ਦੇ ਜਿੱਤੇ ਨੇ।
ਅੱਛਾ, ਅੰਮ੍ਰਿਤਪਾਲ ਦੇ ਉੱਤੇ ਤਾਂ ਇਲਜ਼ਾਮ ਹੀ ਵੱਡੇ ਵੱਡੇ ਲਾਏ ਜਾ ਰਹੇ ਆ, ਸਰਕਾਰਾਂ ਕਹਿ ਰਹੀਆਂ ਨੇ, ਵਿਰੋਧੀ ਕਹਿ ਰਹੇ ਨੇ ਆਰਐਸਐਸ ਦਾ ਬੰਦਾ ਹੈ, ਤਾਂ ਕਹਿੰਦੇ ਪਲਾਂਟਡ ਬੰਦਾ ਹੈ ਤਾਂ।
ਜੇ ਤੁਹਾਨੂੰ ਅੰਮ੍ਰਿਤਪਾਲ ਇਹੋ ਜਿਹਾ ਲੱਗਦਾ ਏ ਤੇ ਤੁਸੀਂ ਇਹ ਵੇਖੋ ਕਿ ਸ਼ਾਮ ਦੇ ਟਾਈਮ, ਰਾਤ ਦੇ ਟਾਈਮ 8 ਵਜੇ ਤੋਂ ਬਾਅਦ ਆਪਾਂ ਪਰਿਵਾਰਾਂ ਦੇ ਨਾਲ ਸ਼ਹਿਰ ਦੇ ਵਿੱਚੋਂ ਲੰਘ ਸਕਦੇ ਹਾਂ, ਪਿੰਡਾਂ ਦੀ ਗੱਲ ਤੇ ਬੜੀ ਦੂਰ ਦੀ ਗੱਲ ਏ। ਕਿਤੇ ਨਾ ਕਿਤੇ ਜੇ ਉਹਨਾਂ ਨੂੰ ਲੱਗਦਾ ਹੈ ਕਿ ਕੋਈ ਯੋਧਾ ਆਣ ਕੇ ਬਦਲਾਅ ਕਰੇਗਾ, ਤੇ ਸਰਕਾਰਾਂ ਦੇ ਵਿੱਚ ਸਮੇਂ-ਸਮੇਂ ਦੇ ਨਾਲ ਹਰ ਇਨਸਾਨ ਕਿਸੇ ਨਾ ਕਿਸੇ ਪਾਰਟੀਬਾਜ਼ੀ ਦੇ ਨਾਲ ਜੁੜਿਆ ਹੋਇਆ ਏ, ਤੇ ਪੰਜ ਉਂਗਲਾਂ ਬਰਾਬਰ ਨਹੀਂ ਹੈ, ਬਾਬੇ ਨਾਨਕ ਨੇ ਤੁਹਾਨੂੰ ਦੱਸਿਆ ਏ, ਤੇ ਲੋਕ ਕਿੱਥੋਂ ਇਕੱਠੇ ਹੋ ਸਕਦੇ ਆ।
ਜੀ ਬਿਲਕੁਲ, ਤਾਂ ਇਹ ਆਜ਼ਾਦ ਤੌਰ ਦੇ ਉੱਤੇ ਉਮੀਦਵਾਰ ਸੀਗੇ, ਚੋਣ ਲੜ ਰਹੇ ਨੇ, ਪਰ ਇਹਨਾਂ ਨੇ ਆਪਣਾ ਸਮਰਥਨ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਅੰਦਰ ਦੇ ਦਿੱਤਾ ਤੇ ਲੋਕਾਂ ਨੂੰ ਅਪੀਲ ਕਰ ਰਹੇ ਨੇ ਆਪਣੇ ਵਰਕਰਾਂ ਦੇ ਨਾਲ, ਸਾਥੀਆਂ ਦੇ ਨਾਲ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਅੰਦਰ ਇਹ ਪ੍ਰਚਾਰ ਕਰਨ ਦੇ ਲਈ ਪਹੁੰਚ ਚੁੱਕੇ ਨੇ। ਅੱਜ ਤਰਨਤਾਰਨ ਸਾਹਿਬ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਅੰਦਰ ਜਿਹੜਾ ਇਹ ਸ਼ਹਿਰ ਦੇ ਅੰਦਰ ਰੋਡ ਸ਼ੋਅ ਕੱਢਿਆ ਜਾ ਰਿਹਾ, ਤਾਂ ਉਸ ਰੋਡ ਸ਼ੋਅ ਦੇ ਅੰਦਰ ਸ਼ਾਮਲ ਹੋਏ ਨੇ ਆਪਣੇ ਵਰਕਰਾਂ ਸਾਥੀਆਂ ਦੇ ਨਾਲ ਤੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਤੇ ਉਹਨਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਓ ਤੇ ਉਹਨਾਂ ਨੂੰ ਇੱਕ ਵੱਡੀ ਲੀਡ ਦੇ ਨਾਲ ਜਿਤਾ ਕੇ ਸੰਸਦ ਦੇ ਵਿੱਚ ਭੇਜੋ। ਕੈਮਰਾ ਪਰਸਨ ਗੁਰਜਿੰਦਰ ਸਿੰਘ ਦੇ ਨਾਲ ਮੈਂ ਰਾਜਦੀਪ ਸਿੰਘ ਭੁੱਲਰ, ਤਰਨਤਾਰਨ ਸਾਹਿਬ।